ਹਾਂ ਵੀ ਕਿਸਾਨ ਵੀਰੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ 'ਚ। ਆਪਾਂ ਬਰਨਾਲਾ ਮੰਡੀ ਤੇ ਖੜੇ ਆਂਗੇ। ਆਪਾਂ ਤੁਹਾਨੂੰ ਤਿੰਨ ਟਰੈਕਟਰ ਲੈ ਕੇ ਆਏ ਤੁਹਾਡੇ ਲਈ, 911, ਜੌਂਡੀਅਰ 51 5 ਤੇ ਸਵਰਾਜ 969। ਪਹਿਲਾਂ ਆ ਗਿਆ 911, 96 ਮਾਡਲ ਹੈ। ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ। 96 ਮਾਡਲ ਆ, ਡਿਮਾਂਡ ਇਹਦੀ 2,05,000 ਰੁਪਏ ਡਿਮਾਂਡ ਆ। ਟਾਇਰ ਵਗੈਰਾ ਚੈੱਕ ਕਰ ਸਕਦੇ ਹੋ। ਕੰਡੀਸ਼ਨ ਜਮਾ ਇੱਕ ਨੰਬਰ ਦਾ ਟਰੈਕਟਰ, ਸਾਫ ਸੁਥਰਾ ਪਿਆ ਹੈਗਾ, 96 ਮਾਡਲ। ਸੈਂਟਰ ਵਗੈਰਾ ਚੈੱਕ ਕਰ ਸਕਦੇ ਹੋ। 911 HMT, ਮਗਰਾਟਾਂ ਥੱਲੋਂ ਚੈੱਕ ਕਰ ਲਓ। ਸਪੀਕਰ ਲੱਗੇ ਹੋਏ ਨੇ। ਬੈਕ ਸਾਈਡ ਚੈੱਕ ਕਰ ਸਕਦੇ ਹੋ। PB 02 number ਹੈ, ਡੰਡਾ ਡਰਾਵਲ ਸਮੇਤ ਹੈ। ਕੰਡੀਸ਼ਨ ਜਮਾ ਇੱਕ ਨੰਬਰ। ਆਪਾਂ ਬਾਈ ਦਾ ਨੰਬਰ ਪਾਵਾਂਗੇ, ਬਾਈ ਨਾਲ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ। HMT 911, 1996 model ਆ, ਡਿਮਾਂਡ ਹੈ ਜੀ ਜਿਹੜੀ 2,05,000 ਰੁਪਈਆ। ਦੂਸਰੇ ਪਾਸੇ ਆ ਗਿਆ ਜੌਂਡੀਅਰ 2020 ਮਾਡਲ, 5105 ਜੌਂਡੀਅਰ 4x4। Condition ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ। 2020 ਮਾਡਲ, ਡਿਮਾਂਡ ਹੈ ਇਹਦੀ 6,35,000 ਰੁਪਈਆ। ਪੰਪ ਵਗੈਰਾ ਚੈੱਕ ਕਰ ਸਕਦੇ ਹੋ। ਮੌਕੇ ਤੇ ਮਾਣ ਤਾਨ ਹੋ ਜੂ। 3 ਸਪੀਡ, ਮਗਰਾਟਾਂ ਥੱਲੋਂ ਚੈੱਕ ਕਰ ਸਕਦੇ ਹੋ। ਛਤਰੀ ਸਮੇਤ।
ਕੀ ਆ ਬਾਈ ਹਨਾ?
ਟਾਇਰ ਵਗੈਰਾ ਚੈੱਕ ਕਰ ਸਕਦੇ ਹੋ। ਬੈਕ ਸਾਈਡ ਚੈੱਕ ਕਰ ਸਕਦੇ ਹੋ। ਡਿਸਟ੍ਰੀਬਿਊਟਰ ਵਗੈਰਾ ਡਰਾਵਲ ਸਮੇਤ ਹੈ। ਬੈਕ ਸਾਈਡ ਟਰੈਕਟਰ ਦੇਖ ਸਕਦੇ ਹੋ, ਕੰਡੀਸ਼ਨ ਜਮਾ ਇੱਕ ਨੰਬਰ ਹੈ। 2020 ਮਾਡਲ, 5105, 4x4।
ਦੂਸਰੇ ਪਾਸੇ ਆ ਗਿਆ ਸਵਰਾਜ 969, 2021 ਮਾਡਲ, ਡਿਮਾਂਡ ਇਹਦੀ 7,90,000 ਰੁਪਈਆ। 770 ਘੰਟੇ ਚੱਲਿਆ ਹੋਇਆ ਹੈਗਾ।